ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਅੱਜ ਪ੍ਰਿੰਸੈਸ ਕਲੈਕਸ਼ਨ AK ਟੈਕਸ ਤੇ ਫੇਰ ਅੱਜ ਸੇਲ ਰਹਿਣ ਵਾਲੀ ਹੈ ਸੂਟਾਂ ਦੇ। ਅੱਜ ਦੇ ਜਿਹੜੇ ਸੂਟ ਰਹਿਣਗੇ, ਮੈਚਿੰਗ ਸੂਟ ਵੀ ਰਹਿਣਗੇ ਜੀ ਤੇ ਆਲ ਓਵਰ ਸੂਟ ਵੀ ਮਿਲਣਗੇ ਜੀ। ਪ੍ਰਾਈਸ ਰਹੂਗੀ ਆਲ ਓਵਰ ਸੂਟ ਦੀ ਪੰਜ ਸੌ ਤੇ ਮੈਚਿੰਗ ਸੂਟਾਂ ਦੀ ਪ੍ਰਾਈਸ ਰਹਿਣੀ ਹੈ ਸਾਢੇ ਪੰਜ ਸੌ ਦੇ ਵਿੱਚ। ਤੁਹਾਨੂੰ ਬਿਲਕੁਲ ਸੇਲ ਪ੍ਰਾਈਸ ਦੇ ਵਿੱਚ ਸੂਟ ਦੇ ਰਹੇ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਪਹੁੰਚਣਾ ਤਾਂ ਮੇਰੀ ਸ਼ਾਪ ਦੀ ਜਿਹੜੀ ਲੋਕੇਸ਼ਨ ਹੈਗੀ ਹੈ, District Mansa, Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਕੇ ਆਉਣਾ ਪੈਣਾ ਜੀ। ਜਦੋਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਆਉਣਾ ਜੀ ਪੁਲ ਦੇ ਨੀਚੇ ਤੇ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਤੇ ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ Boha Road ਤੋਂ ਆ ਰਹੇ ਹੋ, ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ ਜੀ, ਉਹਦੀ ਰਾਈਟ ਸਾਈਡ ਆਉਣਾ, ਰਾਈਟ ਸਾਈਡ ਥੋੜਾ ਜਿਹਾ ਪੁਲ ਦੇ ਨੀਚੇ ਆਉਣਾ ਜੀ। ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਹੈ, ਉਸ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਲਓ ਜੀ, ਅੱਜ ਦੀ ਜਿਹੜੀ ਵੀਡੀਓ ਰਹਿਣ ਵਾਲੀ ਹੈ, ਪ੍ਰਿੰਸੈਸ ਕਲੈਕਸ਼ਨ ਦੀ ਰਹਿਣ ਵਾਲੀ ਹੈ। ਬਿਲਕੁਲ ਪਿਓਰ ਕਾਟਨ ਸਟੱਫ ਹੈ ਜੀ ਤੇ ਫਾਈਨ ਸਟੱਫ ਹੁੰਦਾ ਪ੍ਰਿੰਸੈਸ ਕਲੈਕਸ਼ਨ। ਚੈੱਕ ਕਰੋ, ਪਹਿਲਾ ਸੂਟ ਚੈੱਕ ਕਰੋ ਜੀ। ਅੱਜ ਅਸੀਂ ਤੁਹਾਨੂੰ ਸੇਲ ਪ੍ਰਾਈਸ 'ਚ ਸੂਟ ਦੇ ਰਹੇ ਹਾਂ। ਇਹ ਖਾਦੀ 'ਚ ਰਹੂਗਾ ਜੀ, ਖਾਦੀ 'ਚ ਸੂਟ ਰਹਿਣ ਵਾਲਾ। ਬੈਕ ਸਾਈਡ ਤੋਂ ਚੈੱਕ ਕਰ ਸਕਦੇ ਹੋ। ਅੱਜ ਇਹਦੀ ਵੀ ਪ੍ਰਾਈਸ ਰਹਿਣੀ ਹੈ ਸਾਢੇ ਪੰਜ ਸੌ ਜੀ। ਠੀਕ ਹੈ ਜੀ, ਪ੍ਰਿੰਸੈਸ ਕਲੈਕਸ਼ਨ ਹੈ, ਸਭ ਦੇ ਉੱਪਰ ਤੁਹਾਨੂੰ ਮੋਹਰ ਮਿਲਣ ਵਾਲੀ ਹੈ ਪ੍ਰਿੰਸੈਸ ਦੀ। ਬਿਲਕੁਲ ਪਿਓਰ ਕਾਟਨ ਸਟੱਫ AK ਟੈਕਸ ਦਾ ਰਹਿਣ ਵਾਲਾ ਹੈ। ਮੈਚਿੰਗ ਸੂਟ ਮਿਲੂਗਾ ਖਾਦੀ ਵਿੱਚ, ਇਹ ਵੀ ਸਾਢੇ ਪੰਜ ਸੌ ਦੇ ਵਿੱਚ ਮਿਲਣ ਵਾਲਾ ਜੀ। ਚੈੱਕ ਕਰੀ ਚਲੋ, ਮੈਚਿੰਗ ਸੂਟ ਵੀ ਰਹਿਣੇ ਆ, ਆਲ ਓਵਰ ਸੂਟ ਵੀ ਰਹਿਣੇ ਆ ਜੀ। ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਤੇ ਇਹ ਵਾਲੀ ਰਹਿਣੀ ਹੈ ਜੀ ਇਹ ਨਾਲ ਮੈਚਿੰਗ ਸ਼ਰਟ। ਪ੍ਰਾਈਸ ਰਹਿਣੀ ਹੈ ਜੀ ਸਾਢੇ ਪੰਜ ਸੌ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਸਾਢੇ ਪੰਜ ਸੌ ਜੀ। ਚੈੱਕ ਕਰੀ ਚਲੋ ਅੱਜ ਦੇ ਸੂਟ। ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਸੂਟ ਦੇਖੋ, ਇਹਦੇ ਨਾਲ ਰਹਿਣੀ ਹੈ ਤੁਹਾਨੂੰ ਬਲੂ ਕਲਰ ਦੇ ਵਿੱਚ ਆਊਗਾ ਜੀ, ਨੇਵੀ ਬਲੂ ਦੇ ਵਿੱਚ ਰਹੂਗਾ, ਮੈਚਿੰਗ ਰਹਿਣੀ ਹੈ ਸ਼ਰਟ। ਚੈੱਕ ਕਰੋ, ਪ੍ਰਾਈਸ ਰਹਿਣੀ ਹੈ ਜੀ ਸਾਢੇ ਪੰਜ ਸੌ। ਇਹ ਆਲ ਓਵਰ ਸੂਟ ਰਹਿਣਾ ਜੀ, ਇਹਦੀ ਪ੍ਰਾਈਸ ਰਹਿਣੀ ਹੈ ਪੰਜ ਸੌ। ਠੀਕ ਹੈ ਜੀ, ਇਹਦੀ ਪੰਜ ਸੌ ਪ੍ਰਾਈਸ ਰਹਿਣੀ ਹੈ। ਇਹ ਵੀ ਆਲ ਓਵਰ ਸੂਟ ਰਹੂਗਾ ਜੀ। ਆਲ ਓਵਰ ਸੂਟ ਦੀ ਪ੍ਰਾਈਸ ਤੁਹਾਨੂੰ ਪੰਜ ਸੌ ਪੈਣ ਵਾਲੀ ਹੈ। ਅੱਜ ਦੇ ਸੂਟ ਰਹਿਣੇ ਆ ਸੇਲ ਪ੍ਰਾਈਸ ਦੇ ਵਿੱਚ। ਚੈੱਕ ਕਰੀ ਚਲੋ ਜੀ ਪ੍ਰਿੰਟ ਡਿਜ਼ਾਈਨ। ਹਾਂਜੀ, ਅਗਲਾ ਸੂਟ ਚੈੱਕ ਕਰੋ, ਇਹ ਵੀ ਮੈਚਿੰਗ ਰਹੂਗਾ ਜੀ। ਦੇਖੋ ਜੀ, ਅੱਜ ਦੇ ਸੂਟਾਂ ਤੇ ਸੇਲ ਰਹਿਣੀ ਹੈ, ਪ੍ਰਿੰਸੈਸ ਤੇ ਮੈਚਿੰਗ ਸੂਟ ਰਹਿਣਾ। ਪ੍ਰਾਈਸ ਰਹਿਣੀ ਹੈ ਜੀ ਅੱਜ ਪੰਜ ਸੌ ਤੇ ਸਾਢੇ ਪੰਜ ਸੌ। ਮੈਚਿੰਗ ਮਿਲੂਗਾ ਸਾਢੇ ਪੰਜ ਸੌ ਤੇ ਆਲ ਓਵਰ ਰਹੂਗਾ ਜੀ ਪੰਜ ਸੌ। ਦੇਖੋ ਜੀ, ਸਟੱਫ ਬਹੁਤ ਫਾਈਨ ਹੈ ਸਾਰੇ, ਆਲ ਓਵਰ ਸਟੱਫ ਵੀ ਪ੍ਰਿੰਸੈਸ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ, ਬਹੁਤ ਫਾਈਨ ਸਟੱਫ ਹੁੰਦਾ ਜੀ, ਬਿਲਕੁਲ ਪਿਓਰ ਕਾਟਨ ਰਹਿਣ ਵਾਲਾ। ਚੈੱਕ ਕਰੋ, ਇਹਦੀ ਪ੍ਰਾਈਸ ਰਹੂਗੀ ਪੰਜ ਸੌ। ਇਹ ਵੀ ਆਲ ਓਵਰ ਸੂਟ ਹੈ ਜੀ, ਇਹਦੀ ਵੀ ਪ੍ਰਾਈਸ ਪੰਜ ਸੌ ਰਹਿਣ ਵਾਲੀ ਹੈ। ਦੇਖੋ ਜੀ, ਪ੍ਰਾਈਸ ਰਹੂਗੀ ਪੰਜ ਸੌ।
ਸੂਟਾਂ ਨੂੰ ਚੈੱਕ ਕਰੋ, ਅੱਜ ਦੇ ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣੇ ਆ। ਇਹ ਵਾਲਾ ਚੈੱਕ ਕਰੋ ਜੀ, ਪ੍ਰਿੰਟਿੰਗ ਦੇਖੋ ਇਹਨਾਂ ਦੀ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ। ਸੈਬਾ ਬ੍ਰਾਂਡ ਦਾ ਰਹੂਗਾ, ਸੈਬਾ ਬ੍ਰਾਂਡ ਦਾ ਵੀ ਅੱਜ ਤੁਹਾਨੂੰ ਪੰਜ ਸੌ ਦਾ ਪੈਣ ਵਾਲਾ ਹੈ। ਦੇਖੋ ਜੀ, ਇਹ ਵਾਲਾ ਚੈੱਕ ਕਰੋ, ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟਾਂ ਵਿੱਚ ਸੂਟ ਮਿਲਣ ਵਾਲੇ ਜੀ ਤੁਹਾਨੂੰ। ਦੇਖੋ ਜੀ, ਇਹ ਵਾਲਾ ਕਲਰ ਆਊਗਾ, ਇਹ ਵਾਲਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਚੈੱਕ ਕਰੋ ਜੀ, ਇਹਦੀ ਪ੍ਰਿੰਟਿੰਗ ਦੇਖੋ, ਬਹੁਤ ਹੀ ਪਿਆਰੀ ਜੀ ਆ, ਆਲ ਓਵਰ ਰਹੂਗਾ। ਅੱਜ ਇਹਦੀ ਪ੍ਰਾਈਸ ਰਹਿਣੀ ਆ ਪੰਜ ਸੌ। ਹਾਂਜੀ, ਇਹ ਵਾਲਾ ਮੈਚਿੰਗ ਸੂਟ ਚੈੱਕ ਕਰੋ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ ਮੈਚਿੰਗ। ਅੱਜ ਦੀ ਜਿਹੜੀ ਪ੍ਰਾਈਸ ਰਹਿਣੀ ਆ ਸਾਢੇ ਪੰਜ ਸੌ ਤੇ ਪੰਜ ਸੌ। ਦੇਖੋ ਜੀ, ਇਹ ਵਾਲਾ ਸੂਟ ਦੇਖੋ ਜੀ, ਬਹੁਤ ਹੀ ਪਿਆਰੀ ਜੀ ਮੈਚਿੰਗ ਹੈ। ਇਹ ਵਾਲਾ ਰਹੂਗਾ ਜੀ ਆਲ ਓਵਰ, ਇਹਦੀ ਪ੍ਰਾਈਸ ਰਹਿਣੀ ਹੈ ਪੰਜ ਸੌ। ਇਹ ਸੈਬਾ ਬ੍ਰਾਂਡ ਦਾ ਰਹੂਗਾ ਜੀ, ਇਹਦੀ ਵੀ ਪ੍ਰਾਈਸ ਪੰਜ ਸੌ ਰਹਿਣ ਵਾਲੀ ਹੈ ਜੀ। ਇਹ ਵਾਲਾ ਚੈੱਕ ਕਰੋ ਜੀ ਪ੍ਰਿੰਟਿੰਗ, ਇਹ ਵੀ ਬਹੁਤ ਪਿਆਰੀ ਜੀ ਪ੍ਰਿੰਟਿੰਗ ਰਹੂਗੀ, ਪ੍ਰਾਈਸ ਰਹੂਗੀ ਪੰਜ ਸੌ। ਠੀਕ ਹੈ ਜੀ, ਅੱਜ ਦਾ ਸੂਟ ਦੇਖੋ ਜੀ, ਇਹ ਵਾਲਾ ਚੈੱਕ ਕਰੋ ਜੀ, ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਜੀ ਪ੍ਰਿੰਟਿੰਗ ਹੈ। ਅੱਜ ਦੀ ਪ੍ਰਾਈਸ ਰਹਿਣੀ ਇਹਨਾਂ ਦੀ ਪੰਜ ਸੌ, ਸੇਲ ਆਫਰ ਦੇ ਵਿੱਚ ਲਗਾਤੇ ਹੈ ਸੂਟ। ਦੇਖੋ ਜੀ, ਚੈੱਕ ਕਰੀ ਚਲੋ, ਡਿਜ਼ਾਈਨ, ਪ੍ਰਿੰਟ, ਬ੍ਰਾਂਡਡ ਸੂਟ ਰਹਿਣੇ ਆ ਜੀ ਸਾਰੇ, ਬਿਲਕੁਲ ਪਿਓਰ ਕਾਟਨ ਸਟੱਫ। ਅੱਜ ਤੁਹਾਨੂੰ ਸੱਤ ਸੌ ਵਾਲਾ ਸੂਟ ਪੈਣ ਵਾਲਾ ਸਿਰਫ ਪੰਜ ਸੌ ਦੇ ਵਿੱਚ ਤੇ ਸਾਢੇ ਪੰਜ ਸੌ ਦੇ ਵਿੱਚ। ਠੀਕ ਹੈ ਜੀ, ਸੱਤ ਸੌ ਦਾ ਸੂਟ ਤੁਹਾਨੂੰ ਅੱਜ ਪੰਜ ਸੌ ਦੇ ਵਿੱਚ ਪੈਣ ਵਾਲਾ। ਚੈੱਕ ਕਰੋ ਜੀ, ਡਿਜ਼ਾਈਨ, ਪ੍ਰਿੰਟਿੰਗ ਚੈੱਕ ਕਰੀ ਚਲੋ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹੂਗਾ। ਇਹਦਾ ਤੁਸੀਂ ਕੋਟ ਸੈੱਟ ਵੀ ਬਹੁਤ ਸੋਹਣਾ ਰੈਡੀ ਕਰ ਸਕਦੇ ਹੋ। ਦੇਖੋ ਜੀ, ਚੈੱਕ ਦੇ ਵਿੱਚ ਬਣਿਆ ਹੋਇਆ ਆਲ ਓਵਰ ਸੂਟ ਹੈ ਜੀ। ਕੋਟ ਸੈੱਟ ਰੈਡੀ ਕਰੋ, ਪ੍ਰੋਪਰ ਸੂਟ ਬਣਾਓ, ਬਹੁਤ ਸੋਹਣੇ ਸੂਟ ਬਣਦੇ ਆ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਚੈੱਕ ਦੇ ਵਿੱਚ। ਠੀਕ ਹੈ ਜੀ, ਅੱਜ ਦੇ ਸੂਟ ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟਾਂ ਵਿੱਚ ਰਹਿਣ ਵਾਲੇ ਆ। ਲਓ ਜੀ, ਇਹ ਵਾਲਾ ਪ੍ਰਿੰਟ ਦੇਖੋ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਮੈਚਿੰਗ ਆਲ ਓਵਰ, ਉਹ ਵੀ ਸੂਟ ਤੁਹਾਨੂੰ ਰਹਿਣ ਰਹਿਣ ਵਾਲੇ ਆ। ਇਹ ਵਾਲਾ ਚੈੱਕ ਕਰੋ ਜੀ, ਇਹ ਖਾਦੀ ਦੇ ਵਿੱਚ ਰਹੂਗਾ ਜੀ। ਲਓ ਜੀ, ਇਹ ਆਊਗੀ ਸੈਲਫ ਦੇ ਵਿੱਚ ਬਾਟਮ, ਇਹ ਵੀ ਖਾਦੀ ਦੇ ਵਿੱਚ ਰਹਿਣ ਵਾਲਾ। ਦੇਖੋ ਜੀ, ਇਹ ਵੀ ਬਹੁਤ ਪਿਆਰੀ ਜੀ ਪ੍ਰਿੰਟਿੰਗ ਰਹੂਗੀ। ਲਓ ਜੀ, ਖਾਦੀ ਦੇ ਵਿੱਚ ਰਹੂਗਾ। ਅੱਜ ਇਹਦੀ ਵੀ ਪ੍ਰਾਈਸ ਸਾਢੇ ਪੰਜ ਸੌ ਮੈਂ ਪੈਣ ਵਾਲੀ ਤੁਹਾਨੂੰ। ਡਿਜ਼ਾਈਨ, ਪ੍ਰਿੰਟ ਚੈੱਕ ਕਰੀ ਚੱਲੋ।
ਇਹ ਵਾਲਾ ਸੂਟ ਦੇਖੋ ਜੀ, ਇਹ ਵੀ ਕਾਫੀ ਡਿਮਾਂਡ ਰਹੀ ਹੈ ਮੇਰੀ ਭੈਣਾਂ ਦੀ ਇਸ ਵਾਲੇ ਸੂਟ ਦੀ। ਦੁਬਾਰਾ ਰੀਸਟਾਕ ਕਰਤਾ ਜੀ ਇਹ ਵਾਲਾ ਸੂਟ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ ਇਹ ਵਾਲੇ ਸੂਟ ਦੀ। ਦੇਖੋ, ਅੱਜ ਇਹਦੀ ਪ੍ਰਾਈਸ ਵੀ ਸਾਢੇ ਪੰਜ ਸੌ ਰਹਿਣੀ ਹੈ ਜੀ। ਕਲਰ ਆ ਰਿਹਾ ਡਲ, ਪਰ ਜਿਹੜਾ ਸਹੀ ਕਲਰ ਫਰੋਜ਼ੀ ਹੁੰਦਾ ਉਹੀ ਫਰੋਜ਼ੀ ਕਲਰ ਹੈ ਜੀ। ਫਰੋਜ਼ੀ ਕਲਰ ਦੇ ਵਿੱਚ ਰਹੂਗਾ। ਦੂਰ ਤੋਂ ਤੁਹਾਨੂੰ ਦਿਖਾ ਦਿੰਦੀ ਹਾਂ ਪ੍ਰਿੰਟਿੰਗ। ਫਰੋਜ਼ੀ ਕਲਰ ਰਹੂਗਾ ਜੀ, ਬਹੁਤ ਪਿਆਰਾ ਜਿਹਾ ਕਲਰ ਹੈ ਫਰੋਜ਼ੀ, ਪਰ ਕਲਰ ਥੋੜਾ ਜਿਹਾ ਡਲ ਆ ਰਿਹਾ। ਅਗਲਾ ਚੈੱਕ ਕਰੋ ਜੀ, ਇਹ ਆਲ ਓਵਰ ਸੂਟ ਹੈ ਪ੍ਰਿੰਸੈਸ। ਲਓ ਜੀ, ਆਲ ਓਵਰ ਸੂਟ ਰਹੂਗਾ ਪ੍ਰਿੰਸੈਸ। ਅੱਜ ਇਹਦੀ ਪ੍ਰਾਈਸ ਰਹਿਣੀ ਆ ਪੰਜ ਸੌ। ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਚੈੱਕ ਦੇ ਵਿੱਚ। ਅੱਜ ਇਹਦੀ ਪ੍ਰਾਈਸ ਪੰਜ ਸੌ ਰਹਿਣੀ ਹੈ ਜੀ। ਇਸ ਤੋਂ ਅੱਗੇ ਚੈੱਕ ਕਰੋ ਜੀ, all over suit, light chart ਵੀ ਮਿਲੂਗਾ, ਡਾਰਕ ਚਾਰਟ ਵੀ ਮਿਲਣ ਵਾਲਾ ਤੁਹਾਨੂੰ ਅੱਜ ਦੇ ਸੂਟਾਂ ਦਾ। ਲਓ ਜੀ, ਅੱਜ ਇਹਦੀ ਪ੍ਰਾਈਸ ਵੀ ਪੰਜ ਸੌ ਰਹਿਣ ਵਾਲੀ ਹੈ। ਬਹੁਤ ਸੋਹਣਾ ਪ੍ਰਿੰਟ ਪ੍ਰਿੰਟ ਬਣਿਆ ਹੋਇਆ ਸੈਲਫ ਦੇ ਵਿੱਚ, ਜਿਵੇਂ ਕੰਥਾ ਵਰਕ ਹੁੰਦਾ ਐਦਾਂ ਦੀ ਡਿਜ਼ਾਈਨਿੰਗ ਹੈ ਪ੍ਰਿੰਟਿੰਗ ਦੀ। ਲਾਈਟ ਜਿਹਾ ਗ੍ਰੇ ਕਲਰ ਆਊਗਾ ਜੀ, ਛੋਟਾ ਪ੍ਰਿੰਟ ਵੀ ਮਿਲੂਗਾ। ਲਓ ਜੀ, ਲਾਈਟ ਕਲਰ, ਛੋਟਾ ਪ੍ਰਿੰਟ ਵੀ ਮਿਲਣ ਵਾਲਾ। ਜੇਕਰ ਤੁਹਾਨੂੰ ਛੋਟਾ ਪ੍ਰਿੰਟ ਪਸੰਦ ਆਈ ਵੀ ਲੈ ਸਕਦੇ ਹੋ। ਅੱਜ ਇਹਦੀ ਪ੍ਰਾਈਸ ਰਹਿਣੀ ਹੈ ਸਿਰਫ ਪੰਜ ਸੌ। ਪ੍ਰਿੰਸੈਸ ਆ ਜੀ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ। ਲਓ ਜੀ, ਇਹ ਵਾਲੀ ਪ੍ਰਿੰਟਿੰਗ ਦੇਖੋ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ। ਇਹ ਵਾਲਾ ਕਲਰ ਚੈੱਕ ਕਰੋ, ਇਹ ਵਾਲਾ ਕਲਰ ਚੈੱਕ ਕਰੋ ਜੀ। ਪ੍ਰਿੰਟ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਕਲਰ ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਆਉਣ ਵਾਲਾ ਇਹਦਾ। ਅੱਜ ਪ੍ਰਾਈਸ ਰਹਿਣੀ ਇਹਦੀ ਪੰਜ ਸੌ। ਇਹ ਵਾਲਾ ਦੇਖੋ, ਚੈੱਕ ਕਰੋ, ਥੋੜਾ ਅੰਬੀਆਂ ਵਾਲਾ ਪ੍ਰਿੰਟ ਬਣਿਆ ਹੋਇਆ। ਲਓ ਜੀ, ਇਹਦੀ ਵੀ ਪ੍ਰਾਈਸ ਅੱਜ ਪੰਜ ਸੌ ਰਹਿਣ ਵਾਲੀ ਹੈ। ਲਓ ਜੀ, ਇੱਕ ਇਹ ਵਾਲਾ ਚੈੱਕ ਕਰੋ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਹੈ। ਆਲ ਓਵਰ ਸੂਟ ਰਹੂਗਾ ਜੀ ਇਹ। ਲਓ, ਪ੍ਰਿੰਟ ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲੀ ਲੀਫ ਪ੍ਰਿੰਟਿੰਗ ਹੈ। ਪ੍ਰਾਈਸ ਅੱਜ ਰਹਿਣੀ ਇਹਦੀ ਪੰਜ ਸੌ। ਫਰੋਕ ਬਣਾ ਲਓ, ਕੁਛ ਮਰਜ਼ੀ ਰੈਡੀ ਕਰ ਲਓ ਜੀ ਇਹਦਾ। ਅਗਲਾ ਸੂਟ ਦੇਖੋ, ਇਹ ਵੀ ਛੋਟੇ ਪ੍ਰਿੰਟ ਵਿੱਚ ਆਊਗਾ। ਮਾਊਸ ਸ਼ੇਡ ਹੈ ਇਹਦੀ, ਮਾਊਸ ਸ਼ੇਡ ਦੇ ਵਿੱਚ ਆਣਾ, ਛੋਟਾ ਪ੍ਰਿੰਟ ਹੈ ਜੀ। ਪ੍ਰਾਈਸ ਰਹੂਗੀ ਇਹਦੀ ਪੰਜ ਸੌ ਜੀ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਨਿਊ ਜੀ ਸ਼ੇਡ ਵਿੱਚ ਕਲਰ ਆਊਗਾ, ਕੈਮਲ ਕਲਰ ਆਊਗਾ ਜੀ ਇਹ। ਦੇਖ ਸਕਦੇ ਹੋ ਤੁਸੀਂ, ਲੀਫ ਪ੍ਰਿੰਟਿੰਗ ਹੈ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ। ਅੱਜ ਇਹਦੀ ਪ੍ਰਾਈਸ ਰਹੂਗੀ ਪੰਜ ਸੌ।
ਲਓ ਜੀ, ਦੂਸਰਾ ਕਲਰ ਦੇਖੋ ਜੀ, ਰੈਸਟ ਜੇ ਕਲਰ ਚ ਆਊਗਾ, ਕਾਪਰ ਰੈਸਟ ਜਿਹਾ ਕਲਰ ਹੈ ਜੀ, ਬਹੁਤ ਪਿਆਰਾ ਜਿਹਾ ਕਲਰ ਹੈ, ਕਾਪਰ ਰੈਸਟ ਕਲਰ। ਲਓ ਜੀ, ਆਲ ਓਵਰ ਸੂਟ ਰਹੂਗਾ ਜੀ, ਪੰਜ ਸੌ ਰਹਿਣੀ ਇਹਦੀ ਪ੍ਰਾਈਸ, ਕਾਪਰ ਰੈਸਟ ਕਲਰ ਹੈ। ਇਹ ਵਾਲਾ ਦੇਖੋ ਜੀ, ਵਾਈਨ ਸ਼ੇਡ ਦੇ ਵਿੱਚ ਆਊਗਾ, ਬਹੁਤ ਸੋਹਣਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਅੱਜ ਪ੍ਰਾਈਸ ਇਹਦੀ ਪੰਜ ਸੌ ਰਹਿਣੀ ਹੈ, ਪ੍ਰਿੰਸੈਸ ਕਲੈਕਸ਼ਨ ਰਹਿਣ ਵਾਲੀ ਹੈ। ਇਹ ਬਲੈਕ ਚ ਆਊਗਾ ਜੀ, ਚੈੱਕ ਕਰੋ ਜੀ, ਇਹਦੀ ਵੀ ਪ੍ਰਿੰਟਿੰਗ ਬਹੁਤ ਪਿਆਰੀ ਹੈ। ਲਓ ਜੀ, ਅਗਲਾ ਕਲਰ ਚੈੱਕ ਕਰੋ। ਲਓ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਰਹਿਣ ਵਾਲੇ ਆ, ਡਿਜ਼ਾਈਨ, ਪ੍ਰਿੰਟਿੰਗ। ਲਓ ਜੀ, ਗ੍ਰੇ ਕਲਰ ਦੇ ਵਿੱਚ ਆਊਗਾ ਜੀ, ਪ੍ਰਾਈਸ ਪੰਜ ਸੌ। ਲਓ ਜੀ, ਇਹ ਪਿਆਜੀ ਜਿਹੇ ਕਲਰ ਚ ਆਉਣ ਵਾਲਾ, ਇਹਦੀ ਵੀ ਪ੍ਰਾਈਸ ਪੰਜ ਸੌ ਰਹਿਣ ਵਾਲੀ ਹੈ ਜੀ। ਜੇਕਰ ਇਹਨਾਂ ਸੂਟਾਂ ਵਿੱਚ ਜਿਹੜਾ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਤੇ ਕਾਲ ਕਰੋ, ਮੈਸੇਜ ਕਰੋ। ਤੇ ਦੁਪੱਟੇ ਵੀ ਤੁਹਾਡੇ ਆਫਰ 'ਚ ਲੱਗੇ ਹੋਏ, ਇੱਕ ਸੌ ਅੱਸੀ ਵਾਲਾ ਦੁਪੱਟਾ, ਦੋ ਸੌ ਵਾਲਾ ਦੁਪੱਟਾ, ਮੂੰਗਾ ਚੱਕ ਦਾ ਦੋ ਸੌ ਦਾ। ਤੇ ਤੁਸੀਂ ਦੁਪੱਟੇ ਵੀ ਸਾਡੇ ਨਾਲੋਂ ਬਾਏ ਕਰ ਸਕਦੇ ਹੋ ਸਾਡੇ ਕੋਲੋਂ, ਜਿੰਨਾ ਭੈਣਾਂ ਨੇ ਦੁਪੱਟੇ ਲੈਣੇ ਆ ਜੀ। ਠੀਕ ਹੈ ਜੀ, ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ, ਤੁਹਾਨੂੰ ਬਹੁਤ ਤਰ੍ਹਾਂ ਦੇ ਪਲੇਨ ਪੀਸ ਵੀ ਮਿਲਣਗੇ, ਬਾਂਦਨੀ ਪ੍ਰਿੰਟ ਦੇ ਵਿੱਚ ਵੀ ਸੂਟ ਮਿਲਣ ਵਾਲੇ ਆ ਜੀ। ਇੰਸਟਾਗ੍ਰਾਮ ਤੇ ਵੀ ਸਾਡੀ ਜਿਹੜੀ ਆਈਡੀ ਚੱਲ ਰਹੀ ਹੈ ਜੀ, ਡਿਸਕ੍ਰਿਪਸ਼ਨ 'ਚ ਜਿਹੜੇ ਲਿੰਕ ਦਿੱਤਾ ਗਿਆ, ਉੱਥੋਂ ਤੁਸੀਂ ਸਾਡਾ ਲਿੰਕ ਨੂੰ ਫੋਲੋ ਕਰ ਸਕਦੇ ਹੋ ਜੀ। ਠੀਕ ਹੈ ਜੀ, ਰੋਜ਼ ਅਸੀਂ ਡੇਲੀ ਵੀਡੀਓ ਆਉਂਦੀ ਹੈ ਸਾਡੀ ਇੰਸਟਾਗ੍ਰਾਮ ਤੇ ਵੀ, ਉੱਥੇ ਵੀ ਸਾਨੂੰ ਫੋਲੋ ਕਰੋ ਤੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਗਿਆ ਜੀ। ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ, ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।